ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਅੱਜ ਦੀ ਆਪਣੀ ਵਿਜ਼ਿਟ ਆਪਦੇ ਪਿੰਡ ਤੋਂ ਹੀ ਆ, ਤੁਹਾਡੇ ਲਈ ਦੋ ਵਹਿੜਾਂ ਫੋਰ ਸੇਲ ਹੀ ਲੈ ਕੇ ਆਏ ਆ, ਜਿਹਦੇ ਵਿੱਚ ਇੱਕ ਤੋਕੜ ਗੱਭਣ ਚੈੱਕ ਕਰ ਲਓ ਪਹਿਲੇ ਨੰਬਰ ਤੇ, ਫੁੱਲ ਹਾਈਟ ਦੇ ਵਿੱਚ ਹੈਗੀ, ਫਾਰਮ ਵਾਲੀ ਵਹਿੜ ਹੈਗੀ ਤੋਕੜ ਗੱਭਣ। ਤੇ ਇੱਕ ਤੁਸੀਂ ਦੋ ਨੰਬਰ ਤੇ ਚੈੱਕ ਕਰ ਲਓ ਦੂਜੇ ਸੂਏ ਸੂਣ ਵਾਲੀ ਵਹਿੜ, ਕੁਝ ਦਿਨ ਬਾਕੀ। ਆਓ ਬਾਈ ਨਾਲ ਕਰਦੇ ਆ ਡਿਟੇਲ ਇਹਨਾਂ ਦੀ ਸਾਂਝੀ, ਕਿੰਨਵੇਂ ਸੂਏ ਆ, ਕਿੰਨਾ ਦੁੱਧ ਵਾਦਾ, ਕੀ ਵੀਰ ਇਹਨਾਂ ਦਾ ਰੇਟ ਕਰਦਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਪਿੰਡ ਜੀ ਆਪਣਾ?
ਹਿੰਮਤਪੁਰਾ ਜੀ।
ਜ਼ਿਲ੍ਹਾ ਜੀ?
ਮੋਗਾ ਜੀ।
ਤਹਿਸੀਲ ਜੀ?
ਨਿਹਾਲ ਸਿੰਘ ਵਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
86990।
86990, ਹਾਂਜੀ।
ਹਾਂ, 99728।
99728।
ਹਾਂਜੀ।
ਤੇ ਪਹਿਲੇ ਨੰਬਰ ਤੇ ਆਪਾਂ ਵਹਿੜ ਦਿੰਦੇ ਆ, ਕਿਵੇਂ ਫਾਰਮ ਚ ਲਈਏ ਜੀ?
ਫਾਰਮ ਚ ਜੀ।
ਠੀਕ ਹੈ ਜੀ। ਕਿੰਨੇ ਮਹੀਨਿਆਂ ਦੀ ਗੱਭਣ ਆ ਜੀ ਇਹ?
ਇਹ 5 ਮਹੀਨੇ ਦੀ ਗੱਭਣ ਜੀ।
5 ਮਹੀਨੇ ਦੀ ਗੱਭਣ ਆ। ਦੁੱਧ ਦਿੰਦੀ ਆ?
ਹਾਂ, ਨਹੀਂ, ਦੁੱਧ ਡਰਾਈ ਕਰੀ ਵੀ ਜੀ।
ਦੁੱਧੋਂ ਡਰਾਈ ਕਰੀ ਵੀ ਆ। ਤੇ ਸੱਜਰ ਦੁੱਧ ਕਿੰਨਾ ਕੁ ਦਿੱਤਾ ਬਈ?
35 ਕਿਲੋ ਦਿੱਤਾ ਬਾਈ।
35 ਕਿਲੋ?
ਹਾਂਜੀ।
ਅੱਛਾ, 35 ਕਿਲੋ ਦੁੱਧ ਦਿੱਤਾ ਬਈ ਇਹਨੇ?
45 ਕਿਲੋ ਜੀ, 45।
45 ਕਿਲੋ, ਠੀਕ ਹੈ ਜੀ। ਉਹ ਮੈਂ ਵੀ ਕਿਹਾ ਏਡੀ ਵਹਿੜ ਆ, ਮੈਂ ਕਿਹਾ 35 ਕਿਲੋ ਤੋਂ ਕੋਈ ਦੁੱਧ ਬਾਹਲਾ ਨਹੀਂ।
ਹਾਂਜੀ, ਐਵੇਂ ਝੂਠ ਮਾਰਨ ਤਾਂ 50 ਕਿਲੋ ਕਹਿ ਦਿੰਦੇ ਜੀ, ਜਿੰਨਾ ਕਹਿੰਦਾ 45।
ਠੀਕ ਹੈ, ਯਾਨੀ ਕਿ 45 46 ਦਿੱਤਾ ਵਿਆ।
ਹਾਂ ਜੀ, 45 40 ਕਿਲੋ।
ਠੀਕ ਹੈ ਜੀ। ਤੇ ਇਹ ਆਪ ਕਿਹੜੇ ਸੀਮਨ ਦੀ ਆ?
ਕਿਵੇਂ?
ਤੇ ਆਪ ਕਿਹੜੇ ਸੀਮਨ ਦੀ ਆ ਇਹ? ਤੇ ਆਪ ਕਿਹੜੇ ਸੀਮਨ ਦੀ ਆ ਇਹ?
ਬਰੂਡ ਦੀ।
ਬਰੂਡ ਦੀ। ਤੇ ਅੱਗੇ ਕਿਹੜਾ ਲੱਗਿਆ ਹੋਇਆ?
ਸੈਕਸਰ ਸੀਮਨ ਲੱਗਿਆ ਬਾਈ, ਮਹਿੰਗਾ ਹੀ ਲੱਗਿਆ ਬਾਈ ਇਹ।
ਠੀਕ ਹੈ, ਸਨੋਮੈਨ ਦਾ ਲੱਗਿਆ ਹੋਇਆ।
ਹਾਂਜੀ, ਸਨੋਮੈਨ।
ਠੀਕ ਹੈ ਜੀ। ਤੇ ਮਾੜੀ ਚਲਾ ਕੇ ਦਿਖਾ ਦਿਓ ਜੀ। ਆ ਚੈੱਕ ਕਰ ਲਓ ਜੀ, ਫਾਰਮ ਵਾਲੀ ਵਹਿੜ ਫੁੱਲ ਹਾਈਟ ਦੇ ਵਿੱਚ, ਵੱਡੇ ਕੱਦ ਕਾਠ 'ਚ ਆ। ਤੇ ਬਾਈ ਕਹਿੰਦਾ 5 ਮਹੀਨਿਆਂ ਦੀ ਕਨਫਰਮ ਆ, ਚੈੱਕ ਪਾਸ। ਤੇ ABS ਦੇ ਬਰੂਡ ਸੀਮਨ ਦੀ ਆਪ ਆ, ਅੱਗੇ ਇਹਨੂੰ ਸੈਕਸਡ ਸੀਮਨ ਲੱਗਿਆ ਵਾ ਸਨੋਮੈਨ ਦਾ। ਕੱਦ ਕਾਠ ਚੈੱਕ ਕਰੋ, ਫੁੱਲ ਹਾਈਟ ਦੇ ਵਿੱਚ ਆ। ਕੱਦ ਬੰਨੂ ਤਾਂ ਐਕਸਟਰਾ ਆਰਡੀਨਰੀ ਆ। ਆ ਦੇਖ ਸਕਦੇ ਹੋ ਤੁਸੀਂ ਫੁੱਲ ਸਾਈਜ਼ ਦੇ ਵਿੱਚ ਬਰੀਡ, ਟੌਪ ਬਰੀਡ ਹੈਗੀ ਵਹਿੜ, ਦੇਖ ਸਕਦੇ ਚੌੜੀ ਚੂੜੀ ਬਹੁਤ ਆ। ਬਾਕੀ ਫੇਸ ਬਿਊਟੀ ਚੈੱਕ ਕਰ ਲਓ। ਇਹ ਫਿਰ ਫਾਰਮ ਚ ਲਈ ਸੀ ਬਾਈ?
ਹਾਂਜੀ, ਫਾਰਮ ਤੋਂ ਜੀ।
ਠੀਕ ਹੈ ਬਾਈ, ਫਾਰਮ ਦੇ ਵਿੱਚੋਂ ਬਾਈ ਕਹਿੰਦਾ ਆਪਾਂ ਪਰਚੇਜ ਕੀਤੀ ਸੀ। ਫੇਸ ਕੁਆਲਿਟੀ ਚੈੱਕ ਕਰੋ ਵਹਿੜ ਦੀ, 5 ਮਹੀਨਿਆਂ ਦੀ ਗੱਭਣ ਆ ਬਾਈ। ਤੇ ਰੇਟ ਬਾਈ ਕਹਿੰਦਾ ਤਾਂ ਆਪਾਂ ਨਾਰਮਲ ਹੀ ਕਰਨਾ, ਐਵੇਂ ਬਾਹਲੇ ਪੈਸੇ ਨਹੀਂ ਮੰਗਣੇ। ਤੇ ਬਾਈ ਰੇਟ ਰੂਟ ਕੀ ਹੈ ਇਹਦਾ?
ਰੇਟ ਜੀ 65,000 ਰੁਪਏ ਜੀ। ਹਾਂ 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 ਨਾ ਜੀ, ਦੇਣ ਲੈਣ ਵਾਲਾ ਜੀ।
65,000 ਰੁਪਈਆ ਦੇਣ ਲੈਣ ਵਾਲੀ ਆ, ਯਾਨੀ ਕੋਈ ਬਾਹਲਾ ਉੱਚਾ ਨੀਵਾਂ ਨਹੀਂ ਕਰਨਾ।
ਹਾਂ ਹਾਂ ਹਾਂ, ਮੁੱਲ ਭਲਾ 85 ਕਰਾ ਲਓ, ਦੇਣ ਲੈਣ ਵਾਲਾ ਮੁੱਲ ਗਿਆ, ਮਾਨਤਾਨ ਹੋ ਜੂ ਜੀ।
ਠੀਕ ਹੈ ਜੀ, ਬਸ ਠੀਕ ਆ, ਮਾਣ ਤਾਨ ਹੋ ਜੂ 65,000 ਚੋਂ।
ਹਾਂਜੀ
ਤੇ ਰੇਟ ਤਾਂ ਬਹੁਤ ਘੱਟ ਆ ਬਾਈ, ਹਨਾ?
ਹਾਂਜੀ ਹਾਂਜੀ।
ਰੇਟ ਤਾਂ ਬਹੁਤ ਘੱਟ ਆ, 65,000 ਤਾਂ ਕੁਛ ਵੀ ਨਹੀਂ ਹੁੰਦਾ।
ਇਹ ਲੈਣ ਦੇਣ ਵਾਲੇ ਕਰਿਆ ਜੀ, ਐਵੇਂ ਬੋਰਾ ਮਾਰਨ ਦਾ ਕੋਈ ਮਤਲਬ।
ਤਿਆਰ ਹੋ ਕੇ ਤਾਂ ਬਹੁਤ ਵਧੀਆ ਵਿਕ ਜੂ।
ਹਾਂ ਹਾਂ, ਬਿੱਲ ਵੀ 2.5 ਲੱਖ ਦੀ ਜੀ।
ਹਾਂ, ਉਹ ਤਾਂ ਸਹੀ ਗੱਲ ਆ ਬਾਈ ਦੀ।
ਵਧੀਆ ਰੱਖ ਚਾਹੁੰਦੀ ਹੈ ਜੀ।
ਨਹੀਂ ਨਹੀਂ, ਸਹੀ ਗੱਲ ਆ ਬਾਈ, ਜਮਾਂ ਜਾਇਜ਼ ਗੱਲ ਕਰੀ ਆ ਬਾਈ ਨੇ। ਕਹਿੰਦਾ ਤਿਆਰ ਹੋ ਕੇ ਤਾਂ 2.5-3 ਲੱਖ ਦੀ ਆ ਬੈਠ ਤੋਂ ਦੱਸਣ ਦੀ ਲੋੜ ਹੀ ਨਹੀਂ ਆਪਾਂ ਨੂੰ, ਹਨਾ? ਕੋ ਆਪਣੀ ਦੁਨੀਆ ਮੈਚੁਰ ਬਹੁਤ ਆ, ਹੁਣ ਹਰ ਇੱਕ ਨੂੰ ਪਤਾ ਇਹ ਚੀਜ਼ ਬਾਰੇ ਵੀ।
ਕੋਲੇ ਕੋਲੇ ਆ ਕੇ ਦੇਖ ਲਓ ਜੀ।
ਸਹੀ ਗੱਲ ਆ ਬਾਈ।
ਹਾਂ,
ਤੇ ਅੱਗੇ ਦੋ ਨੰਬਰ ਬਾਈ, ਕਿਹੜਾ ਸੂਆ ਸੂੰਦੀ ਤੇ ਕਿਹੜਾ ਸੂਆ ਬਾਈ ਇਹ?
ਦੂਜਾ ਸੂਆ ਸੂੰਦੀ।
ਦੂਜਾ ਸੂਆ। ਕਿੰਨੇ ਕੁ ਦਿਨ ਲੈ ਜੂ ਬਾਈ ਇਹ?
ਇਹ ਲੈ ਜੂ ਜੀ 5-7 ਦਿਨ।
5-7 ਦਿਨ, ਠੀਕ ਆ।
ਹਾਂਜੀ,
ਆ ਦੇਖ ਸਕਦੇ ਜੀ ਦੋ ਨੰਬਰ ਤੇ ਬਾਈ ਕਹਿੰਦਾ ਦੂਜਾ ਸੂਆ ਸੂੰਦੀ ਆ, 5-7 ਦਿਨ ਲੈਂਦੀ ਆ ਬੈੜ ਹਜੇ।
ਤੇ ਦੁੱਧ ਦੁੱਧ ਕਿੰਨਾ ਕੁ ਦਿੱਤਾ ਵੀਰੇ ਨੇ?
20 ਕਿਲੋ ਦਿੱਤਾ ਜੀ।
20 ਕਿਲੋ ਕੱਢ ਦੂ 21 22 ਕਿਲੋ ਨਿੱਕੇ।
ਹਾਂਜੀ। ਹਾਂਜੀ, ਉਹਦਾ ਸੇਵਾ ਦਾ ਦੁੱਧ।
ਹਾਂ, ਸਹੀ ਗੱਲ ਆ ਵੀ ਸੇਵਾ ਦਾ ਕੋਈ ਵਾਰ ਕਿਹੜਾ ਮਰਜ਼ੀ ਵੀਰ ਲੈ ਕੇ ਜਾਵੇ, ਤਸੱਲੀ ਕਰਕੇ 20 ਕਿਲੋ ਦੀ ਗਾਰੰਟੀ ਤੇ ਲਿਜਾ ਸਕਦਾ।
ਹਾਂਜੀ।
ਬਾਕੀ ਫੇਸ ਬਿਊਟੀ ਚੈੱਕ ਕਰੋ, ਥਣ ਤੁਹਾਨੂੰ ਬਹੁਤ ਚੰਗਾ। ਉਹ ਵੀਰੇ ਸੀਲ ਠੰਡੀ ਆ ਪੂਰੀ?
ਹਾਂਜੀ।
ਠੀਕ ਹੈ ਬਈ, ਦੇਖ ਸਕਦੇ ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਅਡਰ ਬਹੁਤ ਸੋਹਣੀ ਕਰਮ ਵਾਲਾ ਕਰਦੀ ਹੁੰਦੀ ਤਿਆਰ ਆ। ਦੇਖ ਸਕਦੇ ਆ ਕੱਦ ਕਾਠ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਬਾਕੀ ਵਜਨ ਦੇ ਵਿੱਚ ਆ ਵੜ। ਪੈਟ ਫੋੜਾ ਚੈੱਕ ਕਰ ਲਓ, ਅਡਰ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਬਾਕੀ ਅਜੇ ਬਾਈ ਕਹਿੰਦਾ 7 ਦਿਨ ਪਏ, 7 ਦਿਨਾਂ ਨੂੰ ਅਡਰ ਇਹਨੇ ਹੋਰ ਵੀ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਕੇ ਸੂਣਾ ਆ। ਦੇਖ ਸਕਦੇ ਆ ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ। ਬਾਕੀ ਬਰੀਡ ਬਰੂਡ ਬਹੁਤ ਚੰਗੀ ਆ, ਚਮਕ ਦਮਕ ਵਾਲੀ ਵੈੜ ਆ। ਫੇਸ ਬਿਊਟੀ ਚੈੱਕ ਕਰ ਲਓ। 5-7 ਦਿਨ ਲੈ ਜੂ ਬਈ ਹੈ?
ਹਾਂਜੀ।
ਤੇ ਬਹੁਤ ਚੰਗੀ ਵੈੜ ਆ। ਤੇ ਬਾਈ ਰੇਟ ਇਹਦਾ ਕੀ ਆ?
ਇਹ ਲੈਣ ਦੇ ਨਾਲ 75 ਹੀ ਹੈ ਜੀ।
75 ਛੋਟ ਛੱਪਾ ਹੋ ਜਾਊਗਾ?
ਹਾਂਜੀ, ਮਾਨਤਾਨ ਨਹੀਂ ਹੋਊਗਾ ਜੀ, ਐ ਨਹੀਂ ਹੋਊਗਾ ਵੀ ਬਾਹਲਾ ਬਹੁਤ ਤਰਲਾ ਲਾ ਤਰਲਾ ਲਾ ਨਹੀਂ ਹੋਊਗਾ।
ਠੀਕ ਹੈ ਜੀ। ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ 75 ਚੋਂ। ਵੈੜ ਬਹੁਤ ਚੰਗੀ ਹੈਗੀ, ਕੋਈ ਬਾਹਲੇ ਪੈਸੇ ਨਹੀਂ ਮੰਗੇ ਬਾਈ ਨੇ। ਤੇ ਅੱਜ ਦੀ ਵੀਡੀਓ ਸਾਡੇ ਪਿੰਡ ਤੋਂ ਸੀਗੀ, ਤੁਹਾਡੇ ਲਈ ਦੋ ਵੈੜਾਂ ਸੇਲ ਲੈ ਕੇ ਦੋਨਾਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਦੇਤੀ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਦੋਨਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਉਂਦੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਰੂਟੀਨ ਦੇ ਵਿੱਚ ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ।